ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਆਪਣੇ ਆਪ ਨੂੰ ਕੱਟੜ ਇਮਾਨਦਾਰ ਅਖਵਾਉਂਦੀ ਹੈ, ਪਰ ਕੱਟੜ ਇਮਾਨਦਾਰੀ ਉਦੋਂ ਸਾਹਮਣੇ ਆਉਂਦੀ ਹੈ ਜਦੋਂ ਕੋਈ ਵਿਅਕਤੀ ਭ੍ਰਿਸ਼ਟਾਚਾਰ ਖਿਲਾਫ ਆਵਾਜ਼ ਉਠਾਉਂਦਾ ਹੈ ਜਾਂ ਭ੍ਰਿਸ਼ਟਾਚਾਰ ਨੂੰ ਉਜਾਗਰ ਕਰਨ ਲਈ ਕੋਈ ਕੰਮ ਕਰਦਾ ਤੇ ਉਲਟਾ ਉਹਦੇ ਤੇ ਪਰਚੇ ਪੈ ਜਾਂਦੇ ਆ। ਉਲਟਾ ਪਰਚਾ ਪੈ ਜਾਂਦਾ ਜਾਂ ਪਰਚੇ ਪੈ ਜਾਂਦੇ ਆ, ਪੰਜਾਬ ਦੇ ਵਿੱਚ ਅਕਸਰ ਹੀ ਹੁੰਦਾ। ਇਸੇ ਤਰੀਕੇ ਦਾ ਮਾਮਲਾ ਸਾਹਮਣੇ ਆਇਆ ਬਠਿੰਡਾ ਦਾ, ਜਿੱਥੇ ਬਠਿੰਡਾ ਦੇ ਇੱਕ ਪੱਤਰਕਾਰ ਜੋ ਕਿ ਅਮਰ ਉਜਾਲਾ ਅਖਬਾਰ 'ਚ ਕੰਮ ਕਰਦੇ ਨੇ, ਭਾਰਤ ਭੂਸ਼ਣ, ਉਹਨਾਂ ਦੇ ਉੱਪਰ ਐਫ ਆਈ ਆਰ ਦਰਜ ਹੁੰਦੀ ਹੈ। ਐਫ ਆਈ ਆਰ ਦਰਜ ਕੀ ਹੁੰਦੀ ਹੈ ਕਿ ਉਹ ਬਠਿੰਡੇ ਸਿਵਲ ਹਸਪਤਾਲ ਦੇ ਵਿੱਚ ਆਰਥੋ, ਜੋ ਕਿ ਹੱਡੀਆਂ ਦਾ ਵਿਭਾਗ ਹੁੰਦਾ, ਉਹਦੇ ਵਿੱਚ ਚੱਲ ਰਹੀ ਘਪਲੇਬਾਜ਼ੀ ਨੂੰ ਉਜਾਗਰ ਕਰਨ ਲਈ ਆਰਟੀਆਈ ਪਾਉਂਦੀ ਹੈ, ਜਿਹੜੀ ਕਿ ਉਹਨਾਂ ਨੂੰ ਸੂਚਨਾ ਮਿਲਦੀ ਹੈ ਕਿ ਆਰਥੋ ਵਿਭਾਗ ਦੇ ਵਿੱਚ ਜੋ ਗੋਡੇ ਬਦਲੇ ਜਾਂਦੇ ਆ, ਉਹ ਗੋਡਾ ਇੱਕ ਗੋਡਿਆਂ ਦਾ ਟੈਂਡਰ ਇੱਕ ਵਿਅਕਤੀ ਨੂੰ ਦਿੱਤਾ ਜਾਂਦਾ ਜਿਹੜਾ ਕਿ ਪੱਚੀ ਹਜ਼ਾਰ ਰੁਪਏ ਦਾ ਗੋਡਾ ਮੰਗਵਾਉਂਦਾ ਤੇ ਪੰਜਾਹ ਹਜ਼ਾਰ ਰੁਪਏ ਦਾ ਗੋਡਾ ਜਿਹੜਾ ਉਹ ਹਸਪਤਾਲ ਨੂੰ ਦਿੰਦਾ। ਪੱਚੀ ਹਜ਼ਾਰ ਰੁਪਏ ਦਾ ਜਿਹੜਾ ਉਹਨੂੰ ਸ਼ੱਕ ਸੀ ਕਿ ਘਪਲਾ ਹੋ ਰਿਹਾ, ਜਿਹਦੇ ਤਹਿਤ ਉਹਨੇ ਆਰਟੀਆਈ ਪਾਈ। ਆਰਟੀਆਈ ਦੀ ਫੀਸ ਉਹਨਾਂ ਤੋਂ ਬਾਰਾਂ ਦਸ ਤੋਂ ਬਾਰਾਂ ਹਜ਼ਾਰ ਰੁਪਇਆ ਮੰਗਿਆ ਗਿਆ ਕਿ ਇੰਨੇ ਪੇਜ ਬਣਦੇ ਆ, ਤੁਹਾਨੂੰ ਇਹ ਜਮ੍ਹਾਂ ਕਰਵਾਉਣੇ ਪੈਣਗੇ। ਉਹ ਵੀ ਉਸਨੇ ਕਰਵਾ ਦਿੱਤਾ, ਪਰ ਉਸ ਤੋਂ ਬਾਅਦ ਕੀ ਹੈ, ਆਰਟੀਆਈ ਦਾ ਜਵਾਬ ਨਹੀਂ ਦਿੱਤਾ ਗਿਆ। ਇਹ ਅਕਸਰ ਹੀ ਪੰਜਾਬ ਵਿੱਚ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਆਰਟੀਆਈ ਦਾ ਗਲਾ ਲਗਭਗ ਘੁੱਟ ਦਿੱਤਾ ਗਿਆ। ਪਰ ਉਸ ਤੋਂ ਅੱਗੇ ਕੀ ਹੁੰਦਾ? ਉਸ ਤੋਂ ਅੱਗੇ ਹੁੰਦਾ ਕਿ ਉਹ ਵਿਅਕਤੀ ਉਸ ਘਟਨਾ ਨੂੰ ਉਜਾਗਰ ਕਰਨ ਲਈ ਇੱਕ ਨਿੱਜੀ ਚੈਨਲ ਰੇਡੀਓ ਪੰਜਾਬ ਟੁਡੇ ਦੇ ਉੱਤੇ interview ਦੇ ਦਿੰਦਾ, ਤਾਂ ਉਸ ਤੋਂ ਬਾਅਦ ਸਿਵਲ ਹਸਪਤਾਲ ਦੇ ਵਿੱਚ ਜਿਹੜੀ ਹੈ ਉਹ ਖਲਬਲੀ ਮੱਚ ਜਾਂਦੀ ਹੈ ਤੇ ਉੱਥੋਂ ਦੇ ਇੱਕ ਐਸਐਮਓ ਜਿਹੜੀ ਮੈਡਮ ਨੇ, ਐਸਐਮਓ ਮੈਡਮ, ਉਹ ਉਹਨਾਂ ਤੇ ਐਫ ਆਈ ਆਰ ਦਰਜ ਕਰਵਾ ਦਿੰਦੇ ਆ। ਤਾਂ ਹੁਣ ਇੱਥੇ ਐਫ ਆਈ ਆਰ ਕਿਸ ਤਰੀਕੇ ਨਾਲ ਦਰਜ ਕਰਵਾਈ ਜਾਂਦੀ ਹੈ, ਉਹ ਤੁਹਾਨੂੰ ਥੋੜੀ ਪੜ੍ਹ ਕੇ ਸੁਣਾਉਣੇ ਆ ਕਿ ਉਹਨਾਂ ਨੇ ਕਿਹਾ ਕਿ ਭਾਰਤ ਭੂਸ਼ਣ ਨਾਮ ਦਾ ਪੱਤਰਕਾਰ ਮੇਰੇ ਕੋਲ ਹਸਪਤਾਲ ਆਇਆ ਤੇ ਮੈਨੂੰ ਕਹਿਣ ਲੱਗਾ ਕਿ ਮੈਂ ਪਹਿਲਾਂ ਵਾਲੇ ਐਸਐਮਓ ਤੋਂ ਪੰਜ ਲੱਖ ਰੁਪਇਆ ਮਹੀਨਾ ਮੈਨੂੰ ਦਿੰਦੇ ਸਨ, ਤੁਸੀਂ ਵੀ ਮੈਨੂੰ ਪੰਜ ਲੱਖ ਰੁਪਇਆ ਮਹੀਨਾ ਦਿਆ ਕਰੋ। ਜੇ ਤੁਸੀਂ ਮੈਨੂੰ ਪੰਜ ਲੱਖ ਰੁਪਇਆ ਮਹੀਨਾ ਦਿਓਗੇ ਤਾਂ ਤੁਸੀਂ ਜੋ ਚੰਗੇ ਮਾੜੇ ਕੰਮ ਹੈ ਕਰੀ ਜਾਇਓ, ਮੈਂ ਤੁਹਾਨੂੰ ਤੰਗ ਨਹੀਂ ਕਰਦਾ। ਤੇ ਨਾਲ ਹੀ ਉਸਨੇ ਮੇਰੇ ਨਾਲ ਬਦਤਮੀਜ਼ੀ ਕੀਤੀ, ਮੇਰੀ ਸੋਸ਼ਲ ਮੀਡੀਆ ਤੇ ਬਦਨਾਮੀ ਬਦਨਾਮੀ ਕਰਨ ਦੀਆਂ ਧਮਕੀਆਂ ਦਿੱਤੀਆਂ, ਅਜਿਹਾ ਕੁਝ ਉਹਨੇ ਮੇਰੇ ਨਾਲ ਕੀਤਾ। ਤੇ ਉਸ ਤੋਂ ਬਾਅਦ ਮੈਂ ਇਸ ਸੰਬੰਧੀ ਜਿਹੜੀ ਹੈ ਉਹ ਥਾਣਾ ਪੁਲਿਸ ਸਟੇਸ਼ਨ ਦੇ ਵਿੱਚ ਜਿਹੜੀ ਹੈ ਆਪਣੀ ਐਪਲੀਕੇਸ਼ਨ ਦਿੰਨੀ ਆ ਤੇ ਉਹਦੇ ਬਿਹਾਫ ਤੇ ਪਰਚਾ ਹੋ ਜਾਂਦਾ ਹੈ। ਪੱਤਰਕਾਰ ਨਾਲ ਅਸੀਂ ਗੱਲਬਾਤ ਕੀਤੀ ਆ ਭਾਰਤ ਭੂਸ਼ਣ ਨਾਲ, ਤਾਂ ਉਹਨਾਂ ਦੇ ਕਹਿਣਾ ਹੈ ਕਿ ਨਾ ਤਾਂ ਮੈਂ ਸਿਵਲ ਹਸਪਤਾਲ ਦੇ ਵਿੱਚ ਗਿਆ, ਜੇ ਮੈਂ ਵਿੱਚ ਹੀ ਨਹੀਂ ਗਿਆ ਤਾਂ ਮੈਡਮ ਦੇ ਸਰਕਾਰੀ ਕੰਮ 'ਚ ਵਿਘਨ ਜਾਂ ਉਹਨਾਂ ਨਾਲ ਬਦਤਮੀਜ਼ੀ ਵਾਲੀ ਤਾਂ ਗੱਲ ਬਣਦੀ ਨਹੀਂ। ਜਿਹੜੀ ਪੰਜ ਲੱਖ ਰੁਪਏ ਦੀ ਗੱਲ ਹੈ ਉਹਦੀ ਕੋਈ ਆਡੀਓ ਵੀਡੀਓ ਕੁਝ ਵੀ ਸਾਹਮਣੇ ਰੱਖ ਦੇਣ। ਤਾਂ ਹੁਣ ਇੱਥੇ ਸਵਾਲ ਅਸੀਂ ਪੁੱਛਣ ਦੇ ਲਈ ਮੈਡਮ ਨੂੰ ਫੋਨ ਕੀਤਾ ਕਿ ਦੱਸੋ ਇਹਦੇ ਤੇ, ਤਾਂ ਪਰ ਉਹਨਾਂ ਨੂੰ ਅਸੀਂ ਤਿੰਨ ਚੋਂ ਚਾਰ ਫੋਨ ਕੀਤੇ, ਉਹਨਾਂ ਨੇ ਚੱਕਿਆ ਨਹੀਂ। ਇਹ ਵੀ ਨਹੀਂ ਹੈ ਕਿ ਉਹਨਾਂ ਨੂੰ ਪਤਾ ਨਹੀਂ ਲੱਗਿਆ, ਉਹਨਾਂ ਦਾ ਇੱਕ ਵਾਰ ਫੋਨ ਵੇਟਿੰਗ 'ਚ ਵੀ ਆ ਰਿਹਾ ਸੀ। ਪਰ ਉਹਨਾਂ ਨੂੰ ਅਸੀਂ ਪੁੱਛਣਾ ਹੀ ਇਹ ਸੀ ਕਿ ਮੈਡਮ ਪੰਜ ਲੱਖ ਰੁਪਇਆ ਜੇਕਰ ਇੱਕ ਅਖਬਾਰ ਦਾ ਪੱਤਰਕਾਰ ਰਿਸ਼ਵਤ ਲੈਂਦਾ ਰਿਹਾ ਜਾਂ ਹੁਣ ਤੁਹਾਡੇ ਤੋਂ ਮੰਗ ਰਿਹਾ, ਫਿਰ ਬਠਿੰਡੇ ਦੇ ਵਿੱਚ ਤਾਂ ਲਗਭਗ ਸੌ ਪਲੱਸ ਪੱਤਰਕਾਰ ਨੇ ਚੈਨਲਾਂ ਤੇ ਅਖਬਾਰਾਂ ਵਾਲੇ, ਫਿਰ ਤਾਂ ਪੰਜ ਲੱਖ ਦੇ ਹਿਸਾਬ ਨਾਲ ਤਾਂ ਕਰੋੜਾਂ ਅਰਬਾਂ ਰੁਪਇਆ ਤਾਂ ਪੱਤਰਕਾਰ ਹੀ ਕਮਾ ਰਹੇ ਨੇ। ਅਸੀਂ ਨਹੀਂ ਕਹਿੰਦੇ ਕਿ ਸਾਰੇ ਪੱਤਰਕਾਰ ਇਮਾਨਦਾਰ ਹੈ, ਪਰ ਜਿਸ ਹਿਸਾਬ ਨਾਲ ਮੈਡਮ ਕਹਿ ਰਹੇ ਹੈ ਕਿ ਪੰਜ ਲੱਖ ਰੁਪਇਆ ਮੰਗਿਆ, ਫਿਰ ਜੇ ਇੱਕ ਐਸਐਮਓ ਤੋਂ ਪੰਜ ਲੱਖ ਰੁਪਇਆ ਲਿਆ ਜਾ ਰਿਹਾ ਤਾਂ ਬਠਿੰਡਾ 'ਚ ਤਾਂ ਕਈ ਐਸਐਮਓ ਨੇ, ਕਿਉਂਕਿ ਬਠਿੰਡਾ ਜ਼ਿਲ੍ਹਾ ਬਹੁਤ ਵੱਡਾ ਹੈ, ਉਹਦੇ ਕਿੰਨੇ ਜਿਹੜੇ ਹਸਪਤਾਲ ਜਿਹੜੇ ਆ ਵੱਖ-ਵੱਖ ਉਹਦੀਆਂ ਸਬ ਡਿਵੀਜ਼ਨਾਂ ਦੇ ਵਿੱਚ ਹੋਣਗੇ। ਤੇ ਫਿਰ ਜੇ ਬਠਿੰਡਾ ਦਾ ਇੱਕ ਐਸਐਮਓ ਪੰਜ ਲੱਖ ਰੁਪਇਆ ਇੱਕ ਪੱਤਰਕਾਰ ਨੂੰ ਦਿੰਦਾ ਹੈ, ਫਿਰ ਜਿਹੜੇ ਸਿਵਲ ਸਰਜਨ ਹੋਣਗੇ ਤਾਂ ਵੀਹ ਲੱਖ ਦਿੰਦੇ ਹੋਣਗੇ, ਫਿਰ ਤਾਂ ਬਠਿੰਡਾ ਦੇ ਜਿਹੜੇ ਡੀਸੀ ਆ ਉਹ ਪੰਜਾਹ ਲੱਖ ਦਿੰਦੇ ਹੋਣਗੇ, ਤੇ ਬਠਿੰਡਾ ਦੇ ਐਸਐਸਪੀ ਵੀ ਪੰਜਾਹ ਲੱਖ, ਤੇ ਬਠਿੰਡਾ ਦੇ ਵਿੱਚ ਡੀਐਸਪੀ ਕਿੰਨੇ ਆ, ਬਠਿੰਡਾ ਦੇ ਵਿੱਚ ਹੋਰ ਕਿੰਨੇ ਅਧਿਕਾਰੀ ਨੇ ਸਿਵਲ ਤੇ ਪੁਲਿਸ ਵਿਭਾਗ ਦੇ, ਫਿਰ ਤਾਂ ਉਹਦੇ ਹਿਸਾਬ ਨਾਲ ਤੇ ਪੱਤਰਕਾਰ ਮਹੀਨੇ ਦਾ ਘੱਟੋ ਘੱਟ ਵੀਹ ਤੋਂ ਤੀਹ ਕਰੋੜ ਰੁਪਇਆ ਇਕੱਠਾ ਕਰਦਾ ਹੋਵੇਗਾ। ਇਹ ਜਿਸ ਤਰੀਕੇ ਦਾ ਇਲਜ਼ਾਮ ਹੈ, ਇਸ ਤਰੀਕੇ ਦੇ ਇਲਜ਼ਾਮ ਅਕਸਰ ਹੀ ਪੱਤਰਕਾਰਾਂ ਉੱਪਰ ਲਗਾਏ ਜਾਂਦੇ ਨੇ, ਸਿਰਫ ਇਸੇ ਕਰਕੇ ਕਿ ਆਮ ਲੋਕਾਂ ਨੂੰ ਇਹ ਹੁੰਦਾ ਕਿ ਪੱਤਰਕਾਰ ਪੈਸੇ ਮੰਗਦੇ ਹੋਣਗੇ। ਪਰ ਜੋ ਇਸ ਦੇ ਵਿੱਚ ਐਫ ਆਈ ਆਰ ਦਾ ਆਧਾਰ ਬਣਾਇਆ ਗਿਆ, ਉਹ ਆਧਾਰ ਦੇ ਵਿੱਚ ਜਾਨ ਹੀ ਨਹੀਂ ਲੱਗਦੀ। ਅਸੀਂ ਇਸ ਸੰਬੰਧੀ ਐਸ ਐਚ ਓ ਕੋਤਵਾਲੀ ਨੂੰ ਵੀ ਫੋਨ ਲਗਾਇਆ ਤਾਂ ਉਹ ਫੋਨ ਦਾ ਬਹਾਨਾ ਟਾਲ ਬਹਾਨਾ ਲਗਾ ਕੇ ਫੋਨ ਕੱਟ ਗਏ, ਕਿਉਂਕਿ ਗੱਲ ਉਹਨਾਂ ਕੋਲ ਵੀ ਕੋਈ ਨਹੀਂ ਸੀ। ਬਠਿੰਡਾ ਪੁਲਿਸ ਦੀ ਇੱਕ ਦਾਦ ਦੇਣੀ ਵੀ ਬਣਦੀ ਹੈ ਕਿ ਐਫ ਆਈ ਆਰ ਕੱਟਣ ਲੱਗੇ ਇੱਕ ਮਿੰਟ ਲਾਉਂਦੇ ਆ, ਨਾ ਇਹ ਤੱਥਾਂ ਨੂੰ ਵੈਰੀਫਾਈ ਕਰਦੇ ਆ, ਨਾ ਇਹ ਕਿਸੇ ਹੋਰ ਗੱਲ ਨੂੰ। ਇਹਨਾਂ ਨੇ ਪਹਿਲਾਂ ਸਾਡੇ ਤੇ ਵੀ ਐਫ ਆਈ ਆਰ ਦਿੱਤੀ, ਉਹਦੇ 'ਚ ਕੋਈ ਤੱਥ ਵੈਰੀਫਾਈ ਨਹੀਂ ਕੀਤਾ, ਤੇ ਅੱਜ ਇਹਦੇ 'ਚ ਵੀ ਕੋਈ ਤੱਥ ਵੈਰੀਫਾਈ ਨਹੀਂ ਕੀਤਾ ਤੇ ਪਰਚਾ ਕੱਟ ਦਿੱਤਾ ਗਿਆ। ਤੇ ਕੀ ਉਹਦੀ ਕੋਈ ਆਡੀਓ ਸਾਹਮਣੇ ਆਈ? ਕੀ ਉਹਦੀ ਕੋਈ ਵੀਡੀਓ ਸਾਹਮਣੇ ਆਈ? ਕੀ ਉਹਦੀ ਕੋਈ ਸੀਸੀਟੀਵੀ ਫੁਟੇਜ ਹਸਪਤਾਲ ਜਾਂਦੇ ਸਾਹਮਣੇ ਆਈ? ਜੇ ਉਹ ਆਈ ਹੈ ਤੇ ਇਹ 'ਚ ਦਰਜ ਹੋਣੀ ਚਾਹੀਦੀ ਹੈ। ਉਹ ਤਾਂ ਪੁਲਿਸ ਪਹਿਲਾਂ ਹੀ ਲੈਂਦੀ ਹੈ ਕਿ ਆਹ ਚੀਜ਼ਾਂ ਸਾਨੂੰ ਇਹਨਾਂ ਨੇ ਸਪੁਰਦ ਕੀਤੀਆਂ, ਕਿ ਸਿਰਫ ਇੱਕ ਬੰਦਾ ਬਿਆਨ ਦੇ ਦਿੰਦਾ। ਐਂ ਤਾਂ ਅਸੀਂ ਕਹਿੰਦੇ ਆ ਕਿ ਬਠਿੰਡੇ ਦੇ ਐਸਐਸਪੀ ਸਾਹਿਬ ਪੈਸੇ ਮੰਗਦੇ ਆ, ਕੀ ਪਰਚਾ ਦਿਓਗੇ ਉਹਨਾਂ ਤੇ? ਕੱਲ੍ਹ ਨੂੰ ਅਸੀਂ ਰਿਪੋਰਟ ਦਿੰਦੇ ਆ। ਇਹ ਗੱਲਾਂ ਕਹਿਣ ਨਾਲ ਨਹੀਂ ਹੁੰਦੀਆਂ। ਅਸੀਂ ਅਕਸਰ ਹੀ ਕਹਿੰਦੇ ਆ ਕਿ ਇਸ ਕਾਨੂੰਨ ਸਬੂਤ ਮੰਗਦਾ। ਕਿਸੇ ਵੀ ਵਿਅਕਤੀ ਨੂੰ ਇਹ ਕਹਿ ਦਿੱਤਾ ਜਾਵੇ ਕਿ ਉਹ ਪੈਸੇ ਮੰਗਦਾ, ਕੀ ਉਸੇ ਦੇ ਆਧਾਰ ਤੇ ਪਰਚਾ ਹੋ ਜਾਵੇਗਾ? ਫਿਰ ਤਾਂ ਅਸੀਂ ਕਹਿ ਦਿੰਦੇ, ਅਸੀਂ ਕੱਲ੍ਹ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਾਰੇ ਅਸੀਂ ਕਹਿ ਦਿਆਂਗੇ ਜੀ ਉਹ ਇਹ ਗੱਲ ਕਹਿੰਦੇ ਕਿ ਪਰਚਾ ਦਰਜ ਕਰ ਦਿਓਗੇ। ਕੀ ਤੁਹਾਡੀ ਇਨਵੈਸਟੀਗੇਸ਼ਨ ਹੈ? ਕੀ ਤੁਹਾਡੀ ਵੈਰੀਫਿਕੇਸ਼ਨ ਹੈ? ਕੋਈ ਜਾਂਚ ਪੜਤਾਲ, ਕੋਈ ਉਹਦੇ ਪਾਲੇ ਪਾਸੇ ਗਏ ਹੋ ਕਿ ਬਸ ਇੱਕ ਉੱਪਰੋਂ ਪ੍ਰੈਸ਼ਰ ਬਣਿਆ ਜਾਂ ਕਿੱਥੇ ਪਾਸਿਓਂ ਕੋਈ ਸਿਫਾਰਿਸ਼ ਆ ਗਈ ਤੇ ਪਰਚਾ ਦਰਜ ਕਰ ਦਿੱਤਾ? ਐਸਐਸਪੀ ਬਠਿੰਡਾ ਨੂੰ ਵੀ ਅਸੀਂ ਪੁੱਛਣਾ ਪੁੱਛਣਾ ਚਾਹੁੰਦੇ ਹਾਂ ਕਿ ਇਹ 'ਚ ਕਿਹੜੇ ਤੱਥ ਵੈਰੀਫਾਈ, ਕਿਉਂਕਿ ਐਫ ਆਈ ਆਰ ਦੇ ਬਾਅਦ ਦੇ ਵਿੱਚ ਇਹ ਲਿਖਿਆ ਹੁੰਦਾ ਹੈ ਕਿ ਅਸੀਂ ਆਹ ਚੀਜ਼ਾਂ ਇਹਨਾਂ ਤੋਂ ਬਰਾਮਦ ਕਰ ਲਈਆਂ ਗਈਆਂ। ਇਹਦੇ ਵਿੱਚ ਕਿਤੇ ਵੀ ਇਹ ਜਗ੍ਹਾ ਤੇ ਕਿਸੇ ਵੀ ਜਗ੍ਹਾ ਤੇ ਇਹ ਨਹੀਂ ਲਿਖਿਆ ਗਿਆ ਕਿ ਉਹਨਾਂ ਨੇ ਕੋਈ ਸਾਨੂੰ ਪੈਨ ਡਰਾਈਵ ਦਿੱਤੀ ਹੈ, ਉਹਨਾਂ ਨੇ ਕੋਈ ਸਾਨੂੰ ਸੀਸੀਟੀਵੀ ਫੁਟੇਜ ਦਿੱਤੀ ਹੈ, ਉਹਨਾਂ ਨੇ ਕੋਈ ਸਾਨੂੰ ਪ੍ਰੂਫ ਦਿੱਤਾ ਹੈ। ਸਿਰਫ ਇੱਕ ਬਿਆਨ। ਐਂ ਤਾਂ ਸਾਰੇ ਅਧਿਕਾਰੀ, ਕਿਉਂਕਿ ਕੱਲ੍ਹ ਨੂੰ ਪੱਤਰਕਾਰ ਨੇ ਖਬਰ ਕਰਨ ਕਿਸੇ ਸਰਕਾਰੀ ਅਦਾਰੇ ਦੇ ਵਿੱਚ ਜਾਣਾ, ਉਹ ਕਹਿ ਦੂ ਮੇਰੇ ਨਾਲ ਮਿਸਬਿਹੇਵ ਕੀਤਾ, ਮੇਰੇ ਕੰਮ 'ਚ ਵਿਘਨ ਪਾਇਆ। ਹਾਲੇ ਤਾਂ ਕੋਈ ਮਹਿਲਾ ਨੇ ਕੋਈ ਹੋਰ ਇਲਜ਼ਾਮ ਨਹੀਂ ਲੱਗਿਆ, ਕਿਉਂਕਿ ਅਕਸਰ ਹੋਰ ਇਲਜ਼ਾਮ ਵੀ ਲੱਗ ਜਾਂਦੇ ਨੇ। ਸੋ ਇਸ ਕਰਕੇ ਜਿਹੜੀ ਇਹ ਐਫ ਆਈ ਆਰ ਜੋ ਇਹ ਕੀਤਾ, ਇਹ ਤੱਥਾਂ ਤੱਥੋਂ ਹੀਣਾ ਲੱਗਦਾ, ਕਿਉਂਕਿ ਜੋ ਐਫ ਆਈ ਆਰ ਦੇ ਵਿੱਚ ਹੈ ਤੇ ਜਿਸ ਤਰੀਕੇ ਦਾ ਪਰਚਾ ਦਰਜ ਕੀਤਾ, ਤੇ ਉਹ ਇਸੇ ਕਰਕੇ ਕੀਤਾ ਕਿ ਉਹ ਪੱਤਰਕਾਰ ਵੱਡਾ ਘਪਲਾ ਉਜਾਗਰ ਕਰਨ ਜਾ ਰਿਹਾ ਸੀ ਤੇ ਉਹਨੇ ਟੀਵੀ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਵੀ ਦੇ ਦਿੱਤੀ ਸੀ। ਤਾਂ ਹੁਣ ਕੀ ਪੰਜਾਬ ਦੀ ਕੱਟੜ ਇਮਾਨਦਾਰ ਸਰਕਾਰ ਇਸ ਤਰੀਕੇ ਨਾਲ ਲੋਕਾਂ ਤੇ ਪਰਚੇ ਦੇਵੇਗੀ ਕਿ ਜਿਹੜੇ ਇੱਕ ਪਾਸੇ ਕਹਿੰਦੇ ਨੇ ਕਿ ਸਾਨੂੰ ਫੋਨ ਕਾਲ ਕਰੋ ਜੇਕਰ ਕੋਈ ਭ੍ਰਿਸ਼ਟਾਚਾਰ ਹੋ ਰਿਹਾ, ਅਸੀਂ ਕਾਰਵਾਈ ਕਰਾਂਗੇ, ਤੇ ਦੂਜੇ ਪਾਸੇ ਜੇਕਰ ਕੋਈ ਫੋਨ ਕਾਲ ਕਰਦਾ ਹੈ, ਜੇਕਰ ਕੋਈ ਸਵਾਲ ਉਠਾਉਂਦਾ ਹੈ, ਤਾਂ ਉਹਦੇ ਤੇ ਇਸ ਤਰੀਕੇ ਨਾਲ ਪਰਚੇ ਦਿੱਤੇ ਜਾਂਦੇ ਆ। ਇਹ ਕਿੰਨੇ ਕੁ ਵਾਜਬ ਨੇ, ਕਿੰਨੇ ਕੁ ਸਹੀ ਨੇ? ਕੀ ਇਹਦਾ ਜਵਾਬ ਪੰਜਾਬ ਸਰਕਾਰ ਕੋਲ, ਪੰਜਾਬ ਦੇ ਮੁੱਖ ਮੰਤਰੀ ਕੋਲ ਹੈ? ਤਾਂ ਉਹ ਜ਼ਰੂਰ ਦੇਣ। ਤਾਂ ਜਿਹੜੀ ਇਹ ਐਫ ਆਈ ਆਰ ਕੀਤੀ ਹੈ, ਇਹਦੇ ਤੇ ਸਵਾਲ ਉੱਠਣੇ ਸ਼ੁਰੂ ਹੋ ਗਏ ਆ। ਬਠਿੰਡਾ ਪ੍ਰੈਸ ਕਲੱਬ ਵੀ ਇਹਨੂੰ ਲੈ ਕੇ ਸਰਗਰਮ ਹੈ। ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ 'ਚ ਇੱਥੇ ਕੋਈ ਸੰਘਰਸ਼ ਵੀ ਛਿੜੇ। ਤਾਂ ਅਸੀਂ ਗੱਲਬਾਤ ਕੀਤੀ ਪੱਤਰਕਾਰ ਸਾਹਿਬ ਦੇ ਨਾਲ, ਤਾਂ ਉਹਨਾਂ ਦਾ ਉਹਨਾਂ ਨੇ ਕੀ ਜਾਣਕਾਰੀ ਦਿੱਤੀ ਹੈ, ਉਹ ਵੀ ਜ਼ਰੂਰ ਸੁਣਿਓ। ਤਾਂ ਸਾਡੇ ਨਾਲ ਭਾਰਤ ਭੂਸ਼ਣ ਜੀ ਜੁੜ ਚੁੱਕੇ ਨੇ, ਅਮਰ ਉਜਾਲਾ ਦੇ ਪੱਤਰਕਾਰ ਨੇ, ਬਠਿੰਡਾ ਤੋਂ ਬੜੀਆਂ ਰਿਪੋਰਟਾਂ ਲਾਉਂਦੇ ਨੇ, ਖੋਜੀ ਪੱਤਰਕਾਰਤਾ ਕਰਦੇ ਨੇ। ਭਾਰਤ ਭੂਸ਼ਣ ਜੀ, ਸਵਾਗਤ ਹੈ ਤੁਹਾਡਾ ਲੋਕ ਆਵਾਜ਼ ਟੀਵੀ ਤੇ।
ਜੀ, ਬਹੁਤ ਬਹੁਤ ਧੰਨਵਾਦ ਜੀ।
ਅੱਛਾ ਜੀ, ਜਿਹੜਾ ਅੱਜ ਤੁਹਾਡੇ ਤੇ ਪਰਚਾ ਹੋਇਆ ਕੀ ਇਹਦਾ ਮਾਮਲਾ ਸੀ ਜੀ?
ਜੀ,
ਕੀ ਕਿਹੜੀ ਕਾਰਨਾਂ ਤੋਂ ਹੋਇਆ? ਤੁਹਾਡੇ ਤਾਂ ਕਹਿੰਦੇ ਵੀ ਕੋਈ ਛੇੜਛਾੜ ਦਾ ਇਲਜ਼ਾਮ ਲੱਗਿਆ।
ਨਹੀਂ, ਛੇੜਛਾੜ ਦੇ ਨਹੀਂ ਮਨਿੰਦਰ ਜੀ, ਮੈਂ ਤੁਹਾਨੂੰ ਸਾਰੀ ਗੱਲ ਕਲੀਅਰ ਕਰ ਦਿੰਦਾ। ਇੱਥੇ ਬਠਿੰਡੇ ਸਿਵਲ ਹਸਪਤਾਲ ਦੇ ਵਿੱਚ ਗੋਡੇ ਬਦਲਣ ਦੇ ਆਪਰੇਸ਼ਨ ਕੀਤੇ ਜਾ ਰਹੇ ਸੀ।
ਜੀ ਜੀ।
ਮੈਂ ਉਹ ਸਾਰੇ ਤੱਥ ਜਿਹੜੇ ਲੋਕਾਂ ਨੇ ਵੀ ਮੈਨੂੰ ਦੱਸੇ ਤੇ ਮੈਂ ਇਹਨੂੰ ਇਨਵੈਸਟੀਗੇਟ ਵੀ ਕੀਤਾ। ਜਦੋਂ ਮੈਂ ਇਨਵੈਸਟੀਗੇਟ ਕੀਤਾ ਤਾਂ ਬਹੁਤ ਹੈਰਾਨੀਜਨਕ ਤੱਥ ਸਾਹਮਣੇ ਆਏ।
ਜੀ।
ਤਾਂ ਉਹਨਾਂ ਤੱਥਾਂ ਦੇ ਆਧਾਰ ਤੇ ਮੈਂ ਇੱਕ ਆਰ ਟੀ ਆਈ ਹੈ ਜਿਹੜੀ ਮੂਵ ਕਰਤੀ S M O Bathinda civil hospital ਨੂੰ।
ਜੀ।
ਉਨ ਉਹ ਉਹਦੇ ਵਿੱਚ ਮੈਂ ਲਿਖਿਆ ਵੀ ਹੁਣ ਤੱਕ ਗੋਡਿਆਂ ਦੇ ਆਪਰੇਸ਼ਨ ਕਿੰਨੇ ਕੀਤੇ ਗਏ ਹੈ, ਕੀ ਹੈ ਸਾਰਾ ਕੁਛ, ਜੋ ਵੀ ਡਿਟੇਲ ਮੈਨੂੰ ਚਾਹੀਦੀ ਸੀਗੀ।
ਜੀ।
ਚਲੋ ਉਹਨਾਂ ਨੇ ਮੈਨੂੰ ਲੈਟਰ ਜਾਰੀ ਕਰਤਾ ਜੀ, ਕਹਿੰਦੇ ਦਸ ਹਜ਼ਾਰ ਭਰੋ। ਮੈਂ ਦਸ ਹਜ਼ਾਰ ਭਰਤਾ ਵੀ ਪੰਜ ਹਜ਼ਾਰ ਪੇਜ ਬਣਦਾ ਤੁਹਾਡਾ, ਦਸ ਹਜ਼ਾਰ ਭਰੋ, ਭਰਤਾ।
ਠੀਕ ਹੈ, ਫੀਸ ਭਰਤੀ ਤੁਸੀਂ।
ਫਿਰ ਇੱਕ ਹੋਰ ਤੱਥ ਸਾਹਮਣੇ ਆਇਆ, ਮੈਂ ਆਰ ਟੀ ਆਈ ਪਾਤੀ, ਉਹ ਕਹਿੰਦੇ ਜੀ ਚੌਦਾਂ ਸੌ ਪੈਂਹਠ ਪੇਜ ਬਣਦੇ ਆ, ਬੱਤੀ ਸੌ ਰੁਪਇਆ ਇਹ ਵੀ ਭਰੋ, ਡਾਕ ਖਰਚਾ ਵੀ ਭਰੋ। ਮੈਂ ਭਰਤਾ, ਦੋਨੇ ਰਸੀਦਾਂ ਕੋਲੇ ਨੇ ਮੇਰੇ।
ਜੀ।
ਤੇ ਉਹਦੇ 'ਚ ਕੀ ਹੋਇਆ, ਮੈਨੂੰ ਜਵਾਬ ਹਾਲੇ ਤੱਕ ਇੱਕ ਪੇਜ ਦਾ ਵੀ ਨਹੀਂ ਆਇਆ।
ਜੀ। ਜੀ।
ਇਸ ਤੋਂ ਬਾਅਦ ਤੁਹਾਨੂੰ ਮੈਂ ਹੁਣ ਸਾਰੀ ਕਹਾਣੀ ਦੱਸ ਦਿੰਦਾ ਸਟਾਰਟ ਕਿੱਥੋਂ ਹੋਈ। ਇੱਕ ਟੈਂਡਰ ਹੋਇਆ ਗੋਡੇ ਬਦਲਣ ਦਾ, ਬਠਿੰਡਾ ਔਰਥੋ ਕੇਅਰ ਦੇ ਕਮਲ ਬੰਸਲ ਨੂੰ ਦਿੱਤਾ ਗਿਆ।
ਜੀ। ਠੀਕ ਹੈ ਜੀ।
ਨੌ ਮੈਂਬਰੀ ਕਮੇਟੀ ਬੈਠੀ, ਉਹਦੇ ਵਿੱਚ ਕੌਣ ਸੀ? Doctor Dheeraj, doctor Saurabh, doctor Pradeep ਔਰ S M O Ghudda, S M O Rampura ਤੇ ਇੱਕ ਉਹ ਡਾਕਟਰ, ਚਾਰ ਹੋਰ ਸੀ।
ਜੀ। ਜੀ।
ਨੌ ਜਣਿਆਂ ਦੀ ਟੋਟਲ ਕਮੇਟੀ ਬਣੀ ਸੀ।
ਜੀ।
ਉਹਨਾਂ ਕਮੇਟੀ ਨੇ ਇੱਕ ਟੈਂਡਰ ਕਰ ਦਿੱਤਾ ਗਿਆ, ਉਹ ਵੀ ਸ਼ੱਕ ਦੇ ਘੇਰੇ 'ਚ ਜਿਹੜਾ ਟੈਂਡਰ ਹੋਇਆ ਬਠਿੰਡਾ ਔਰਥੋ ਨੂੰ ਹੀ ਮਿਲਿਆ।
ਜੀ।
ਉਸ ਤੋਂ ਬਾਅਦ ਬਠਿੰਡਾ ਔਰਥੋ ਦੇ ਜਿਹੜੇ ਹੈਗੇ ਨੇ ਕਮਲ ਬੰਸਲ, ਜੋ ਆਪਣੇ ਘਰੇ ਹੀ ਇਨਲੀਗਲ ਤੌਰ ਤੇ ਕਮਰਸ਼ੀਅਲ ਦਫ਼ਤਰ ਚਲਾ ਰਹੇ ਨੇ, ਉਹਨਾਂ ਨੇ ਕੀ ਕੀਤਾ, ਕੰਪਨੀ ਤੋਂ ਗੋਡਾ ਲੈਂਦੇ ਨੇ, ਕੋਈ ਪੂਨੇ ਦੀ ਕੰਪਨੀ ਹੈ ਮਹਾਰਾਸ਼ਟਰ ਦੀ, ਉਹ ਤੋਂ ਗੋਡਾ ਆਉਂਦਾ ਪੱਚੀ ਹਜ਼ਾਰ ਦਾ, ਪੱਚੀ ਤੋਂ ਛੱਬੀ ਹਜ਼ਾਰ ਦਾ ਜਿਹੜਾ ਮੋਨੋਬਲੋਕ ਗੋਡਾ, ਉਹ ਅਗਾਂਹ ਇਹ ਸਰਕਾਰ ਨੂੰ ਵੇਚਦੇ ਆ ਅੜਤਾਲੀ ਤੋਂ ਪੰਜਾਹ ਹਜ਼ਾਰ ਰੁਪਏ ਦਾ।
ਜੀ। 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 ਠੀਕ ਹੈ ਜੀ। ਜੀ। ਠੀਕ ਹੈ ਜੀ।
ਪੱਚੀ ਤੋਂ ਛੱਬੀ ਹਜ਼ਾਰ ਤਾਂ ਕੰਪਨੀ ਨੂੰ ਜਾਂਦਾ ਹੀ ਜਾਂਦਾ। ਜਿਹੜੀ ਬਾਕੀ ਦੀ ਰਕਮ ਹੁੰਦੀ ਹੈ, ਉਹ ਡੀਲਰ ਹੈ ਜਿਹੜਾ ਕਮਲ ਬੰਸਲ, ਉਹ ਆਪਦੇ ਜਿਹੜੇ ਇਹਦੇ ਆਕਾ ਨੇ ਲੋਕ, ਸਰਕਾਰੀ ਬਾਬੂ ਆਕਾ, ਉਹਨਾਂ ਨਾਲ ਕਮਿਸ਼ਨ ਦੇ ਤੌਰ ਤੇ ਡਿਵਾਈਡ ਕਰ ਲੈਂਦਾ।
ਜੀ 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 ਜੀ।
ਜਦੋਂ ਹੁਣ ਇਹਨਾਂ ਨੂੰ ਇਹ ਪਤਾ ਲੱਗਿਆ ਵੀ ਸਾਡੀ ਚੋਰੀ ਫੜੀ ਗਈ, ਤਾਂ ਇਹਨਾਂ ਨੇ ਪਹਿਲਾਂ ਮੈਨੂੰ ਪੈਸੇ ਨਾਲ ਖਰੀਦਣ ਦੀ ਕੋਸ਼ਿਸ਼ ਕੀਤੀ ਸੀਗੀ।
ਜੀ,
ਇਹ ਜਿਹੜਾ ਡੀਲਰ ਹੈ ਕਮਲ ਬੰਸਲ, ਮੈਂ ਇਹਨਾਂ ਨੂੰ ਮਨਾ ਕਰਤਾ ਵੀ ਨਹੀਂ, ਗਰੀਬਾਂ ਦਾ ਤੁਸੀਂ ਖੂਨ ਚੂਸਿਆ, ਆਯੁਸ਼ਮਾਨ ਕਾਰਡ ਦੇ ਤਹਿਤ ਸਾਰਾ ਪੈਸਾ ਲੱਗਿਆ।
ਠੀਕ ਹੈ ਜੀ। ਜੀ। ਜੀ,
ਆਯੁਸ਼ਮਾਨ ਕਾਰਡ ਤੁਹਾਨੂੰ ਵੀ ਪਤਾ ਮਨਿੰਦਰ ਜੀ ਕਿੰਨਾ ਔਖਾ ਬਣਦਾ ਅੱਜ ਦੇ ਟਾਈਮ 'ਚ, ਤੇ ਉਸ ਉਹਨਾਂ ਗਰੀਬਾਂ ਲੋਕਾਂ ਦਾ ਪੈਸਾ, ਸਰਕਾਰ ਦਾ ਪੈਸਾ ਇਹਨਾਂ ਨੇ ਲੁੱਟਿਆ ਮਿਲ ਕੇ।
ਬਿਲਕੁਲ ਜੀ। ਜੀ ਜੀ
ਮੈਂ ਉਸ ਚੋਰੀ ਨੂੰ ਉਜਾਗਰ ਕੀਤਾ ਦਾਨੇਵਾਲੀਆ ਸਾਹਿਬ ਨਾਲ ਇੱਕ interview ਕਰਕੇ, ਪਰਸੋਂ ਦੀ ਗੱਲ ਹੈ।
ਜੀ
ਜਿੱਦਾਂ ਹੀ ਮੇਰੀ interview ਰਿਲੀਜ਼ ਹੋਈ ਤਾਂ ਮੈਨੂੰ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ ਵੀ ਤੂੰ ਤੇਰੇ ਤੇ ਅਸੀਂ ਇਹ ਕਰਾ ਦਾਂਗੇ, ਉਹ ਕਰਾ ਦਾਂਗੇ। ਤੇ ਫਾਈਨਲੀ ਅੱਜ ਪੁਲਿਸ ਨੇ ਵੀ ਦੇਖੋ, ਬਠਿੰਡਾ ਪੁਲਿਸ ਦੀ ਬਹਾਦਰੀ ਦੇਖੋ, ਜਿਵੇਂ ਤੁਹਾਡੇ ਤੇ ਪਰਚਾ ਦਿੱਤਾ ਸੀ ਨਾ ਮਿੰਟੋ ਮਿੰਟ ਆਪਦੇ ਰਾਜਨੀਤਿਕ ਆਕਾਵਾਂ ਦੇ ਤਹਿਤ, ਉਵੇਂ ਹੀ ਅੱਜ ਮੇਰੇ ਤੇ ਪਰਚਾ ਦੇ ਕੇ ਰੱਖ ਲਈ ਹੈ ਕਾਪੀ, ਲੀਕ ਨਹੀਂ ਕੀਤੀ ਜਾ ਰਹੀ, ਮੈਨੂੰ ਵੀ ਨਹੀਂ ਦਿੱਤੀ ਜਾ ਰਹੀ।
ਜੀ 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 ਜੀ। ਅੱਛਾ ਜੀ।
ਇਹ ਮੇਰੇ ਆਪਣੇ ਸੋਰਸਸ ਨੇ ਜਿਹੜੇ ਮੈਨੂੰ ਅੰਦਰੋਂ ਦੱਸ ਰਹੇ ਨੇ ਕਿ ਵੀਰੇ ਤੇਰੇ ਤੇ ਐਫ ਆਈ ਆਰ ਹੋ ਗਈ, ਤੂੰ ਆਪਣਾ ਬਚਾਅ ਰੱਖ।
ਜੀ।
ਮੈਂ ਮੈਂ ਕਿਹਾ ਮੈਨੂੰ ਦੱਸਿਆ ਤਾਂ ਜਾਵੇ ਵੀ ਐਫ ਆਈ ਆਰ ਕਿਸ ਗੁਨਾਹ ਦੀ ਹੋਈ ਹੈ।
ਜੀ।
ਕਹਿੰਦੇ ਜੀ ਐਸ ਐਮ ਓ ਨੇ ਐਲੀਗੇਸ਼ਨ ਲਾਏ ਨੇ ਸੋਨੀਆ ਗੁਪਤਾ ਨੇ ਵੀ ਮੇਰੇ ਨਾਲ ਮਿਸਬਿਹੇਵ ਕੀਤਾ, ਮੇਰੇ ਤੋਂ ਐਕਸਟੋਰਸ਼ਨ ਕੀਤਾ, ਇਹ ਕੀਤਾ, ਜਦ ਕਿ ਮੈਂ ਅੱਜ ਤੱਕ ਸੋਨੀਆ ਗੁਪਤਾ ਨੂੰ ਇੱਕ ਵਾਰੀ ਵੀ ਮਿਲਿਆ ਹੀ ਨਹੀਂ,
ਜੀ। ਅੱਛਾ, ਤੁਸੀਂ ਮਿਲੇ ਤੱਕ ਵੀ ਨਹੀਂ?
ਮਿਲਿਆ ਤੱਕ ਵੀ ਨਹੀਂ। ਕੱਲ੍ਹ ਜ਼ਰੂਰ ਇਸ ਮਾਮਲੇ ਦੇ ਵਿੱਚ ਪੰਜ ਸਤੰਬਰ ਨੂੰ ਜਿਹੜੇ ਹੈਲਥ ਸੈਕਟਰੀ ਨੇ ਕੁਮਾਰ ਰਾਹੁਲ, ਉਹਨਾਂ ਨੂੰ ਮੈਂ ਮੈਸੇਜ ਕੀਤੇ, ਸਰ ਆਹ ਘੁਟਾਲਾ ਹੋ ਰਿਹਾ, ਆਹ ਬੰਦੇ ਇਨਵੋਲਵ ਹੈ, ਤੁਸੀਂ ਕਾਰਵਾਈ ਕਰੋ।
ਜੀ ਜੀ ਜੀ।
ਪੰਜ ਤਰੀਕ ਤੋਂ ਬਾਅਦ ਨੌ ਤਰੀਕ ਨੂੰ ਸਿਵਲ ਸਰਜਨ ਬਠਿੰਡਾ ਇੱਕ ਆਡਿਟ ਕਮੇਟੀ ਬਣਾਉਂਦੇ ਨੇ, ਉਹਦੇ ਵਿੱਚ S M O doctor Ravikant, A C S Anupama Sharma, ਇੱਕ ਜਿਹੜੇ ਸਿਵਲ ਸਰਜਨ ਦਫ਼ਤਰ ਦੇ ਇੱਕ ਅਧਿਕਾਰੀ ਨੇ ਮਨੋਜ, ਤਿੰਨਾਂ ਦੀ ਨਿਗਾਹ ਹੇਠ ਇੱਕ ਕਮੇਟੀ ਬਣਾਈ ਜਾਂਦੀ ਆਡਿਟ ਕਰਨ ਲਈ ਵੀ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਮੈਨੂੰ ਰਿਪੋਰਟ ਦਿੱਤੀ ਜਾਵੇ ਆਡਿਟ ਕਰਕੇ, ਇੱਕ ਅਪ੍ਰੈਲ ਤੋਂ ਇਕੱਤੀ ਅਗਸਤ ਤੱਕ ਦੀ।
ਜੀ ਜੀ ਜੀ।
ਜਦੋਂ ਇਹ ਸ਼ੁਰੂ ਹੁੰਦਾ ਆਡਿਟ ਤਾਂ ਇਹ ਪਹਿਲਾਂ ਐਸ ਐਮ ਓ ਦਫ਼ਤਰ ਵੱਲੋਂ ਰਿਕਾਰਡ ਨਹੀਂ ਦਿੱਤਾ ਜਾਂਦਾ ਆਡਿਟ ਕਮੇਟੀ ਨੂੰ।
ਜੀ
ਦੋ ਉਹਨਾਂ ਨੇ ਵਾਰ-ਵਾਰ ਮੰਗਿਆ ਵੀ ਰਿਕਾਰਡ ਪੇਸ਼ ਕਰੋ, ਨਹੀਂ ਦਿੱਤਾ ਗਿਆ।
ਜੀ
ਸੀ ਐਮ ਓ ਨੂੰ ਚਿੱਠੀ ਲਿਖਣੀ ਪਈ ਕਿ ਜੀ ਰਿਕਾਰਡ ਕਿਉਂ ਨਹੀਂ ਭੇਜਿਆ ਜਾ ਰਿਹਾ, ਦੱਸੋ। ਤਾਂ ਜਾ ਕੇ ਕੁਛ ਫਾਈਲਾਂ ਗਈਆਂ।
ਜੀ
ਫਿਰ ਫਿਰ ਜਦੋਂ ਕੰਮ ਫਾਈਲਾਂ ਨਹੀਂ ਭੇਜੀਆਂ, ਫਿਰ ਸਿਵਲ ਸਰਜਨ ਨੇ ਚਿੱਠੀ ਲਿਖੀ ਸਖਤ ਹਦਾਇਤਾਂ ਨਾਲ।
ਜੀ
ਫਿਰ ਜਾ ਕੇ ਅੱਜ ਤੱਕ ਤੁਸੀਂ ਯਕੀਨ ਮੰਨਿਓ ਤਿੰਨ ਸੌ ਅਠਾਨਵੇਂ ਫਾਈਲਾਂ ਹੀ ਸਿਰਫ ਉੱਥੇ ਆਡਿਟ ਕਮੇਟੀ ਕੋਲੇ ਗਈਆਂ ਨੇ।
ਜੀ।
ਸਿਵਲ ਸਰਜਨ ਅਧਿਕਾਰੀ ਨੇ ਜ਼ਿਲ੍ਹੇ ਦੇ ਸਭ ਤੋਂ ਵੱਡੇ, ਉਹ ਕਹਿ ਰਹੇ ਨੇ ਪੰਦਰਾਂ ਦਿਨਾਂ 'ਚ ਰਿਪੋਰਟ ਦਿਓ, ਨੌ ਤਰੀਕ ਨੂੰ ਪੱਤਰ ਜਾਰੀ ਕਰਕੇ।
ਜੀ ਜੀ
ਤੇ ਹੁਣ ਤੁਸੀਂ ਲਾ ਲਓ ਹਿਸਾਬ, ਅੱਜ ਸਤਾਈ ਅਠਾਈ ਤਰੀਕ ਹੋ ਗਈ, ਹਾਲੇ ਤੱਕ ਰਿਪੋਰਟ ਦਾ ਕੋਈ ਪਤਾ ਨਹੀਂ ਕਿੱਥੇ ਹੈ ਕਿੱਥੇ ਨਾ। ਸਭ ਏ ਸੀ ਐਸ ਕਹਿ ਰਹੀ ਹੈ, ਕਹਿੰਦੀ ਮੈਂ ਕੱਲ੍ਹ ਉਹਨਾਂ ਨਾਲ ਵਰਜਨ ਲਿਆ ਔਨ ਰਿਕਾਰਡ, ਅੱਜ ਮੇਰੀ ਖਬਰ ਵੀ ਛਪੀ ਹੋਈ ਹੈ, ਔਨ ਰਿਕਾਰਡ ਵਰਜਨ ਲਿਆ ਏ ਸੀ ਐਸ ਦਾ ਵੀ ਜੀ ਪੰਦਰਾਂ ਦਿਨਾਂ ਦਾ ਟਾਈਮ ਸੀ।
ਜੀ ਜੀ।
ਉਹ ਕਹਿੰਦੀ ਇਹ ਤਾਂ ਦਿਨ ਦੁਨ ਤੋਂ ਹੀ ਲੈਟਰ 'ਚ ਲਿਖ ਦਿੰਦੇ ਆ, ਇੰਨੇ ਦਿਨਾਂ 'ਚ ਤਾਂ ਕੰਮ ਹੋਣਾ ਸੰਭਵ ਨਹੀਂ ਹੈਗਾ।
ਅੱਛਾ, ਔਨ ਰਿਕਾਰਡ ਇਹ ਗੱਲ ਕਹੀ।
ਹਾਂ, ਉਹਨੇ ਔਨ ਰਿਕਾਰਡ। ਫਿਰ ਮੈਂ ਐਸ ਐਮ ਓ ਦਾ ਕੱਲ੍ਹ ਹੀ ਵਰਜਨ ਲਿਆ, ਵੀ ਮੈਡਮ ਤੁਹਾਡੇ ਵੱਲੋਂ ਰਿਕਾਰਡ ਕਿਉਂ ਨਹੀਂ ਪੇਸ਼ ਕੀਤਾ ਜਾ ਰਿਹਾ, ਕਾਰਨ ਕੀ ਹੈ ਲੇਟ?
ਠੀਕ ਹੈ ਜੀ। ਜੀ।
ਜੀ ਉਹ ਰਿਕਾਰਡ ਕੀਪਰ ਉੱਥੇ ਚਲਾ ਜਾਂਦਾ ਜੀ, ਉਹ ਚਲਾ ਜਾਂਦਾ, ਬਾਕੀ ਮੈਂ ਸਿਵਲ ਸਰਜਨ ਦੇ ਪੱਤਰਾਂ ਦਾ ਜਵਾਬ ਦੇਤਾ। ਜਦੋਂ ਹੁਣ ਕੁੱਲ ਮਿਲਾ ਕੇ ਇਹਨਾਂ ਨੂੰ ਪਤਾ ਲੱਗਿਆ ਕਿ ਵੀ ਹੁਣ ਅਸੀਂ ਫਸ ਗਏ, ਸਾਡੀ ਚੋਰੀ ਫੜੀ ਗਈ, ਤਾਂ ਇਹਨਾਂ ਨੇ ਆਪਣਾ ਰਾਜਨੀਤਿਕ ਪ੍ਰਭਾਵ ਯੂਜ਼ ਕਰਕੇ ਬਠਿੰਡਾ ਪੁਲਿਸ ਤੇ ਪ੍ਰੈਸ਼ਰ ਪਾ ਕੇ ਮੇਰੇ ਤੇ ਇੱਕ ਨਜਾਇਜ਼ ਤੌਰ ਤੇ ਐਫ ਆਈ ਆਰ ਦਰਜ ਕਰਾ ਦਿੱਤੀ ਗਈ ਹੈ।
ਓਕੇ ਜੀ। ਜੀ। ਠੀਕ ਹੈ ਜੀ।
ਮੈਨੂੰ ਐਫ ਆਈ ਆਰ ਦਾ ਕੋਈ ਚੱਕਰ ਨਹੀਂ, ਮਾਨਯੋਗ ਹਾਈ ਕੋਰਟ ਹੈ, ਜ਼ਿਲ੍ਹਾ ਅਦਾਲਤ ਹੈ, ਪਰ ਮੈਂ ਇਹ ਕਹਿਣਾ ਚਾਹ ਰਿਹਾ ਸਰਕਾਰ ਨੂੰ ਕਿ ਸਰਕਾਰ ਦੀ ਲੁੱਟ ਹੀ ਸਰਕਾਰੀ ਬਾਬੂ ਕਰ ਰਹੇ ਸੀ, ਅਸੀਂ ਤਾਂ ਉਹੀ ਉਜਾਗਰ ਕੀਤੀ ਹੈ ਨਾ। ਜੇਕਰ ਸਰਕਾਰ ਨੂੰ ਹੀ ਅਸੀਂ ਦਿਖਾ ਰਹੇ ਹਾਂ ਵੀ ਤੁਹਾਡੀ ਲੁੱਟ ਹੋ ਰਹੀ ਹੈ, ਕੌਣ ਕਰ ਰਿਹਾ, ਉਸ ਦੇ ਬਾਵਜੂਦ ਸਾਡੇ ਤੇ ਪਰਚੇ ਦਰਜ ਕੀਤੇ ਜਾਣੇ ਤਾਂ ਬਹੁਤ ਮੰਦਭਾਗੀ ਗੱਲ ਹੈ। ਮੈਨੂੰ ਇਹ ਲੱਗ ਰਿਹਾ। ਮੈਂ ਸਰਕਾਰ ਨੂੰ ਬੇਨਤੀ ਕਰਦਾ, ਜੇ ਸਰਕਾਰ ਵੀ ਦੇਖ ਰਹੀ ਹੈ ਤੁਹਾਡੇ ਚੈਨਲ ਰਾਹੀਂ ਮਨਿੰਦਰ ਜੀ, ਇਸ ਪੂਰੇ ਘੁਟਾਲੇ ਦੀ ਨਿਰਪੱਖ ਪੜਤਾਲ ਕਰਾਓ।
ਜੀ ਜੀ।
ਬਠਿੰਡਾ ਔਰਥੋ ਕੇਅਰ ਦੇ ਜਿੰਨੇ ਗੋਡੇ, ਸਭ ਤੋਂ ਵੱਧ ਗੋਡੇ ਖਰੀਦੇ ਹੈ ਐਸ ਐਮ ਓ ਸਿਵਲ ਹਸਪਤਾਲ ਬਠਿੰਡਾ ਨੇ,
ਠੀਕ ਹੈ ਜੀ।
ਸਾਰਿਆਂ ਦੇ ਪਰਚੇਜ ਬਿੱਲ ਜਿਹੜੇ ਬਠਿੰਡਾ ਔਰਥੋ ਨੇ ਕੰਪਨੀ ਤੋਂ ਖਰੀਦ ਕੀਤੇ ਆ ਨਾ, ਉਹਦੇ ਪਰਚੇਜ ਬਿੱਲ ਲੈ ਲਓ ਤੇ ਉਹਦੇ ਸੇਲ ਵਾਲੇ ਬਿੱਲ ਲੈ ਲਓ, ਤੁਹਾਨੂੰ ਸਾਰਾ ਕਲੀਅਰ ਹੋ ਜਾਣਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ।
ਜੀ। ਜੀ ਜੀ ਜੀ।
ਪਰ ਸਰਕਾਰ ਇਸ ਗੱਲ ਨੂੰ ਮੰਨਣ ਨੂੰ ਹੀ ਨਹੀਂ ਤਿਆਰ। ਸਰਕਾਰ ਕਹਿੰਦੀ ਵੀ ਤੇਰੀ ਜੁਰਤ ਕਿਵੇਂ ਹੋਈ ਬੋਲਣ ਦੀ ਕਿ ਤੂੰ ਆ ਬੋਲਿਆ, ਬਸ ਆਹ ਮਸਲਾ।
ਮਤਲਬ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਅਸੀਂ ਕੱਟੜ ਇਮਾਨਦਾਰ ਹਾਂ, ਤੁਸੀਂ ਦੱਸੋ ਕੋਈ ਭ੍ਰਿਸ਼ਟਾਚਾਰ ਹੁੰਦਾ, ਤੁਸੀਂ ਬਤੌਰ ਕ- ਪੱਤਰਕਾਰ ਉਹ ਵੀ ਮਤਲਬ ਤੁਸੀਂ ਇੱਕ ਕੋਈ ਅ, ਤੁਸੀਂ ਤੱਥ ਹੀ ਇਕੱਠੇ ਕਰ ਰਹੇ ਸੀ ਕਿ ਆਰ ਟੀ ਆਈ ਰਾਹੀਂ ਮੇਰੇ ਕੋਲੇ ਤੱਥ ਸਾਰੇ ਆ ਜਾਣ, ਫਿਰ ਮੈਂ ਖਬਰ ਨਸ਼ਰ ਕਰਾਂ।
ਹਾਂ ਬਿਲਕੁਲ ਬਿਲ ਬਿਲਕੁਲ ਹਲੇ ਤਾਂ
ਠੀਕ ਹੈ, ਕੋਈ ਕੱਚੀ ਖਬਰ ਨਹੀਂ ਸੀ ਕਰ ਰਹੇ ਤੁਸੀਂ, ਕੋਈ ਕਾਹਲੀ ਨਹੀਂ ਕਰ ਰਹੇ ਸੀ। ਕੀ ਕੀ ਇਸੇ ਕਰਕੇ ਪਹਿਲੀ ਗੱਲ ਤਾਂ ਆਰ ਟੀ ਆਈ ਦਾ ਮਤਲਬ ਜਿਹੜਾ ਤੁਸੀਂ ਸਮੇਂ ਅ, ਤੁਹਾਨੂੰ ਇੱਕ ਸਮੇਂ ਦੇ ਸੀਮਾ ਦੇ ਵਿੱਚ ਆਰ ਟੀ ਆਈ ਦਾ ਜਵਾਬ ਨਹੀਂ ਦਿੱਤਾ, ਉੱਪਰੋਂ ਤੁਹਾਡੇ ਤੇ ਹੀ ਇਸ ਗੱਲ ਦਾ ਪਰਚਾ ਹੋਣਾ, ਕੀ ਮਤਲਬ ਲੱਗਦਾ ਫਿਰ ਕੋਈ ਕੱਟੜ ਇਮਾਨਦਾਰੀ ਦਿਖਾਈ ਦਿੰਦੀ ਹੈ?
ਬਿਲਕੁਲ ਨਹੀਂ, ਨਹੀਂ ਦਿੱਤਾ ਜੀ। ਸਰ ਇਹਦੇ 'ਚ ਇਮਾਨਦਾਰੀ ਵਾਲੀ ਤਾਂ ਗੱਲ ਹੀ ਨਹੀਂ ਰਹਿ ਗਈ ਜੀ। ਇਹ ਤਾਂ to be clear, it's to be clear ਕਿ ਇਹ ਵੀ ਭ੍ਰਿਸ਼ਟਾਚਾਰ ਹੀ ਕਰ ਰਹੀ ਹੈ ਸਰਕਾਰ।
ਹੂੰ।
ਇਹ ਇਹ ਦਾਅਵੇ ਕਰਕੇ ਆਈ ਸੀ ਸਰਕਾਰ ਕਿ ਅਸੀਂ ਬੜੇ ਇਮਾਨਦਾਰ ਹਾਂ ਜੀ, ਸਾਡਾ ਕੋਈ ਅਫਸਰ ਭ੍ਰਿਸ਼ਟਾਚਾਰ ਨਹੀਂ ਕਰੂਗਾ, ਪਰ ਮੈਂ ਕਹਿੰਦਾ ਸਭ ਤੋਂ ਵੱਡਾ ਭ੍ਰਿਸ਼ਟਾਚਾਰ ਹੀ ਇੱਥੇ ਹੋ ਰਿਹਾ ਇਹਨਾਂ ਦੇ ਰਾਜ 'ਚ।
ਜੀ।
ਅੱਜ ਜਿੰਦਾ ਜਾਗਦਾ ਮਿਸਾਲ ਹੈ, ਇਸ ਤੋਂ ਹੋਰ ਵੀ ਘੁਟਾਲੇ ਨੇ, ਉਹ ਹਲੇ ਇੱਕ ਇੱਕ ਕਰਕੇ ਮੈਂ ਸਾਰੇ ਸਾਹਮਣੇ ਲਿਆਵਾਂਗਾ, ਔਨ ਰਿਕਾਰਡ ਲਿਆਵਾਂਗਾ। ਜੇਕਰ ਸਰਕਾਰ ਨੂੰ ਇਹੀ ਹੈ ਵੀ ਅਸੀਂ ਪਰਚੇ ਦਰਜ ਕਰਕੇ ਖੁਲਾਸੇ ਕਰਨ ਵਾਲਿਆਂ ਨੂੰ ਦੱਬ ਲਾਂਗੇ, ਤਾਂ ਇੱਕ ਦੀ ਥਾਂ ਚਾਰ ਪਰਚੇ ਕਰੇ ਸਰਕਾਰ ਮੇਰੇ ਤੇ, ਪਰ ਜਿਹੜੇ ਖੁਲਾਸੇ ਹੈ ਇਹ ਹੁੰਦੇ ਹੀ ਰਹਿਣਗੇ
ਅੱਛਾ, ਇੱਕ ਗੱਲ ਦੱਸਿਓ, ਤੁਹਾਡੇ ਤੇ ਤੁਹਾਨੂੰ ਜਿੰਨਾ ਕੁ ਤੁਹਾਡੇ ਸੋਰਸਸ ਨੇ, ਸੂਤਰਾਂ ਨੇ ਦੱਸਿਆ, ਕਿਹੜੀਆਂ ਧਾਰਾਵਾਂ ਜਾਂ ਕਿਸ ਕਿਹੜਾ ਜੁਰਮ ਅ, ਦੇ ਤਹਿਤ ਤੁਹਾਡੇ ਤੇ ਪਰਚਾ ਹੋਇਆ?
ਜੀ। ਮੇਰੇ ਜਿਹੜੇ ਅੰਦਰਲੇ ਸੋਰਸਸ ਨੇ ਉਹ ਕਹਿ ਰਹੇ ਆ ਜੀ ਐਸ ਐਮ ਓ ਨੇ ਇੱਕ ਕੰਪਲੇਂਟ ਫਾਈਲ ਕੀਤੀ ਹੈ ਜੀ, ਭਾਰਤ ਭੂਸ਼ਣ ਨੇ ਮੇਰੇ ਨਾਲ ਮਿਸਬਿਹੇਵ ਕੀਤਾ, ਮੈਨੂੰ ਸਹੀ ਨਹੀਂ ਬੋਲਿਆ, ਮੇਰੇ ਤੋਂ ਪੰਜ ਲੱਖ ਰੁਪਏ ਦੀ ਡਿਮਾਂਡ ਕੀਤੀ ਤੇ ਮੇਰੀ ਡਿਊਟੀ 'ਚ ਵਿਘਨ ਪਾਇਆ। ਦੇਖੋ, ਸਭ ਤੋਂ ਵੱਡੀ ਹੈਰਾਨੀ ਦੀ ਗੱਲ, ਡਿਊਟੀ 'ਚ ਵਿਘਨ ਉੱਥੇ ਪੈਂਦਾ ਜਿੱਥੇ ਜਾ ਕੇ ਆਪਾਂ ਉਹਨੂੰ ਵਾਰ-ਵਾਰ ਤੰਗ ਕਰੀਏ।
ਬਿਲਕੁਲ ਉਦੋਂ ਤੰਗ ਕਰੀਏ, ਕੋਈ ਉਹਦਾ ਕੋਈ ਗੇਟ ਭੰਨੀਏ, ਕੋਈ ਉਹਦੇ ਮਰੀ ਕੋਈ ਮਰੀਜ਼ ਦੇਖ ਰਹੇ ਹੋਣ, ਆਪਾਂ ਜਾ ਕੇ ਡਿਸਟਰਬ ਕਰੀਏ।
ਬਿਲਕੁਲ। ਤੁਸੀਂ ਹੋਰ ਦੇਖੋ, ਇਹਨਾਂ ਅਫਸਰਾਂ ਕੋਲੇ ਚੰਡੀਗੜ੍ਹ ਜਾਣ ਦਾ, ਰਾਜਨੀਤਿਕ ਲੋਕਾਂ ਕੋਲੇ ਜਾਣ ਦਾ ਸਮਾਂ ਹੈ, ਪਰ ਮੇਰੀ ਆਰ ਟੀ I ਦਾ ਜਵਾਬ ਦੇਣ ਦਾ ਸਮਾਂ ਨਹੀਂ ਹੈਗਾ ਵੀਰ ਜੀ।
ਜੀ ਜੀ ਜੀ।
ਦੇਖੋ ਕਿੱਡੀ ਵੱਡੀ ਗੱਲ ਹੈ।
ਮਤਲਬ ਤੁਸੀਂ ਉਹਨੂੰ ਜਿਹੜੇ ਐਸ ਐਮ ਓ ਮੈਡਮ ਨੇ ਉਹਨਾਂ ਨੂੰ ਫਿਜ਼ਿਕ ਸੋਨੀਆ ਗੁਪਤਾ, ਉਹਨਾਂ ਨੂੰ ਫਿਜ਼ੀਕਲ ਤੌਰ ਤੇ ਮਿਲੇ ਹੀ ਨਹੀਂ?
ਸੋਨੀਆ ਗੁਪਤਾ, ਮੈਂ ਕਦੇ ਮਿਲਿਆ ਹੀ ਨਹੀਂ।
ਠੀਕ ਹੈ, ਤਾਂ ਵੀ ਤਾਂ ਵੀ ਤੁਸੀਂ ਉਹਨਾਂ ਨਾਲ ਮਿਸਬਿਹੇਵ ਕਰਤਾ।
ਬਿਲਕੁਲ ਬਿਲਕੁਲ।
ਮਤਲਬ ਇਹ ਤਾਂ ਇੱਕ ਵੱਖਰਾ, ਚਲੋ ਕੋਈ ਜੇ ਫੋਨ ਤੇ ਵੀ ਤੁਸੀਂ ਕੋਈ ਗਲਤ ਬੋਲੇ ਹੋਵੋਗੇ ਤਾਂ ਉਹ ਵੀ ਉਹਨਾਂ ਕੋਲੇ ਰਿਕਾਰਡਿੰਗ ਹੋਊਗੀ।
ਮੈਂ ਕਹਿੰਦਾ ਜੀ, ਮੈਂ ਮੈਂ ਸਾਰੇ ਇਹੀ ਬੇਨਤੀ ਕੀਤੀ ਹੈ ਪਹਿਲਾਂ ਵੀ, ਜੇਕਰ ਕੋਈ ਵੀ ਮੇਰੇ ਪ੍ਰਤੀ ਹੈ ਔਨ ਰਿਕਾਰਡ, ਹਜ਼ਾਰ ਲੋਕ ਇਕੱਠਾ ਕਰਕੇ ਉਹਦੇ ਵਿੱਚ ਦਿਖਾਓ, ਨਸ਼ਰ ਕਰੋ ਵੀ ਭੂਸ਼ਣ ਇੱਥੇ ਗਲਤ ਹੈ। ਫਿਰ ਮੈਂ ਸਾਰਿਆਂ ਨੂੰ ਕਹੂੰਗਾ ਵੀ ਤੁਸੀਂ ਕਿਸੇ ਨੇ ਮੇਰਾ ਸਾਥ ਨਹੀਂ ਦੇਣਾ, ਮੈਂ ਗਲਤ ਹੈ, ਮੈਨੂੰ ਚੱਕ ਕੇ ਅੰਦਰ ਸੁੱਟੋ, ਮੈਨੂੰ ਫਾਂਸੀ ਲਾ ਦਿਓ।
ਤੁਹਾਡੇ ਤੁਹਾਡੇ ਮੁਤਾਬਕ ਭੂਸ਼ਣ ਜੀ, ਇਹ ਘਪਲਾ ਕਿੰਨੇ ਲੱਖ ਜਾਂ ਕਰੋੜ ਦਾ ਹੋ ਸਕਦਾ?
ਦੇਖੋ ਤਾਂ ਕਰੋੜਾਂ 'ਚ ਹੀ ਨਿਕਲਣਾ ਜੀ, ਲੱਖ ਤਾਂ ਛੋਟੇ ਹੀ ਰਹਿ ਗਏ, ਲੱਖ ਤਾਂ ਦਸ ਵੀਹ ਰੁਪਏ ਵਾਲੀ ਗੱਲ ਹੋ ਗਈ ਹੁਣ, ਇਹ ਤਾਂ ਕਰੋੜਾਂ ਦਾ ਮਸਲਾ ਹੈ।
ਜੀ
ਮੈਂ ਜਨਵਰੀ ਤੋਂ ਪਿੱਛਾ ਕਰ ਰਿਹਾ, ਜਨਵਰੀ ਤੋਂ ਦੇਖ ਲਓ ਕਿੰਨੇ ਮਹੀਨੇ ਹੋ ਗਏ, ਜਨਵਰੀ ਦੋ ਹਜ਼ਾਰ ਪੱਚੀ ਤੋਂ।
ਜੀ ਜੀ
ਜੇਕਰ ਮੈਨੂੰ ਤੱਥ ਮਿਲੇ ਤਾਂ ਹੀ ਮੈਂ ਅੱਠ ਮਹੀਨਿਆਂ ਤੋਂ ਇਨਵੈਸਟੀਗੇਟ ਕਰਦਾ ਆ ਰਿਹਾ ਨਾ ਜੀ,
ਜੀ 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 ਜੀ
ਤੇ ਉਸ ਤੋਂ ਪਹਿਲਾਂ ਦਾ ਹੀ ਚੱਲ ਰਿਹਾ।
ਬਿਲਕੁਲ ਬਿਲਕੁਲ ਬਿਲਕੁਲ
ਹੁਣ ਇਹਨਾਂ ਨੇ ਨਵਾਂ ਪ੍ਰੋਪਗੰਡਾ ਅਪਣਾ ਲਿਆ ਇੱਕ, ਵੀ ਜੀ ਫਲਾਨੇ ਡਾਕਟਰਾਂ ਦੀ ਲੜਾਈ ਸੀ, ਭੂਸ਼ਣ ਐਵੇਂ ਵਿੱਚ ਆ ਗਿਆ।
ਜੀ।
ਉਹ ਅਸੀਂ ਤਾਂ ਤੱਥਾਂ ਦੇ ਆਧਾਰ ਤੇ ਆਏ ਹਾਂ।
ਨਹੀਂ, ਜੇ ਕੋਈ ਮੰਨ ਲਓ ਪੱਤਰਕਾਰ ਕੋਲ ਕੋਈ ਜਾਣਕਾਰੀ ਤਾਂ ਕੋਈ ਸੋਰਸ ਹੀ ਦੇਊਗਾ ਉਹਨੂੰ ਕਿ ਇਸ ਤਰੀਕੇ ਦਾ ਘਪਲਾ ਹੋ ਰਿਹਾ, ਇਸ ਤਰੀਕੇ ਦੀ ਗੱਲਬਾਤ ਹੋ ਰਹੀ ਹੈ।
ਬਿਲਕੁਲ ਦਊਗਾ, ਬਿਲਕੁਲ ਦਊਗਾ, ਬਿਲਕੁਲ ਦਊਗਾ,
ਪਰ ਜੇ ਆਹ ਪੱਤਰਕਾਰ ਕੋਈ ਝੂਠੀ ਖਬਰ ਲਾਉਂਦਾ ਤਾਂ ਉਹਦੇ ਤੇ ਸੰਬੰਧਿਤ ਉਹਦੇ ਤੇ ਡੈਫਾਮੇਸ਼ਨ ਹੈ ਸੌ ਤਰ੍ਹਾਂ ਦੇ।
ਬਿਲਕੁਲ ਬਿਲਕੁਲ।
ਹਾਂ,
ਤੁਸੀਂ ਦੇਖੋ ਆਹ ਬਠਿੰਡਾ ਪੁਲਿਸ ਦਾ ਹਾਲ ਹੀ ਦੇਖ ਲਓ,
ਮਤਲਬ ਇਹ ਵੀ ਕੋਈ ਜਾਂਚ ਨਹੀਂ ਵੀ ਉਹਦੇ ਨਾਲ ਮਿਸਬਿਹੇਵ ਕਿੱਥੇ ਹੋਇਆ ਜੀ।
ਕੋਈ ਕੋਈ ਕੁਛ ਨਹੀਂ, ਕੋਈ ਕੁਛ ਨਹੀਂ, ਕੋਈ ਕੁਛ ਨਹੀਂ, ਸਿਰਫ ਔਰ ਸਿਰਫ ਉੱਪਰੋਂ ਬਸ ਫੋਨ ਹੋਣਾ ਚਾਹੀਦਾ, ਤੁਹਾਡੀ ਪੋਲੀਟੀਕਲ ਪਾਵਰ ਹੋਣੀ ਚਾਹੀਦੀ ਹੈ। ਜਿਹੜੀ ਮਰਜ਼ੀ ਐਫ ਆਈ ਆਰ ਦਰਜ ਕਰਾ ਲਓ ਇਹਨਾਂ ਤੋਂ, ਜੋ ਮਰਜ਼ੀ ਕਰਾ ਲਓ, ਚਾਹੇ ਕੋਈ ਬੇਕਸੂਰ ਆ ਉਹਨੂੰ ਚੱਕ ਕੇ ਅੰਦਰ ਸਟਾ ਲਓ, ਮਿੰਟ ਲਾਉਣਗੇ ਐਵੇਂ ਚੁਟਕੀ 'ਚ।
ਐਫ ਆਈ ਆਰ ਨੂੰ ਐਫ ਆਈ ਆਰ ਨੂੰ ਖੇਡ ਬਣਾ ਛੱਡਿਆ।
ਬਿਲਕੁਲ ਖੇਡ ਬਣਾ ਰੱਖਿਆ ਜੀ, ਲੀਕ ਵੀ ਨਹੀਂ ਕਰ ਰਹੇ ਹੁਣ। ਮੈਂ ਕਿਹਾ ਵੀ ਮੈਨੂੰ ਕਾਪੀ ਦਿਓ ਜੇ ਹੋਊਗੀ, ਕਾਪੀ ਵੀ ਨਹੀਂ ਦੇ ਰਹੇ।
ਹੂੰ ਉਹ ਮੇਰਾ ਹੱਕ ਹੈ ਮੇਰੇ ਤੇ।
ਹਾਂ, ਕੁਛ ਕੁਛ ਅਫਸਰ ਇਹ ਕਹਿ ਰਹੇ ਹੈ ਵੀ ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਐਫ ਆਈ ਆਰ 'ਚ ਕੁਛ ਨਹੀਂ ਹੈਗਾ, ਟੈਨਸ਼ਨ ਨਾ ਲੈ। ਦੱਸੋ, ਕਮਾਲ ਦੀ ਗੱਲ ਹੈ।
ਅੱਛਾ, ਇਹ ਗੱਲ ਕਹਿ ਰਹੇ ਆ, ਮਤਲਬ ਤੁਸੀਂ ਦਰਜ ਕਰ ਦਿਓ ਤੇ ਮੈਂ ਮੈਂ ਇਹ ਵੀ ਨਾ ਪੁੱਛਾਂ ਵੀ ਮੇਰੇ ਤੇ ਕੀ ਹੋਇਆ, ਤੇ ਉੱਤੋਂ ਕਹਦੇ ਵੀ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਤੂੰ।
ਹਾਂ ਹਾਂ ਹਾਂ, ਹੈਰਾਨੀ ਦੀ ਗੱਲ ਹੈ। ਹਾਂ, ਹੈਰਾਨੀ ਦੀ ਗੱਲ ਹੈ ਦੇਖੋ।
ਨਹੀਂ ਨਹੀਂ, ਠੀਕ ਹੈ, ਠੀਕ ਹੈ ਤੁਹਾਡੀ ਗੱਲ। ਇੱਕ ਇੱਕ ਹੁਣ ਤੁਸੀਂ ਆਪਦੀ ਮੈਨੂੰ ਪਲੀਜ਼ ਫੋਟੋ ਭੇਜ ਦਿਓ ਤੇ ਜਿਹੜੀਆਂ ਤੁਸੀਂ ਕੋਈ ਖਬਰਾਂ ਲਾਈਆਂ ਤੇ ਮੈਨੂੰ ਉਹ ਭੇਜ ਦਿਓ।
ਜੀ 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 ਜੀ, ਧੰਨਵਾਦ ਜੀ, ਧੰਨਵਾਦ।
thank you by, thank you.